ਇੱਕ ਸੜਕ ਜਿਹੜੀ ਆ, ਬਹੁਤ ਪੁਰਾਣੀ ਸੜਕ ਡੇਰੇ ਨੂੰ ਜਾਂਦੀ ਸੀਗੀ, ਉਹਦੇ ਉੱਤੇ ਬੱਤੀ ਲੱਖ ਸੋਲਾਂ ਹਜ਼ਾਰ ਰੁਪਏ ਦੀ ਅ, ਲਾਗਤ ਦੇ ਨਾਲ ਉਹ ਸੜਕ ਬਣ ਕੇ ਤਿਆਰ ਹੋਈ ਆ। ਉਹਦੇ ਨਾਲ ਮੈਂ ਸਮਝਦਾ ਬਹੁਤ ਵੱਡਾ ਫਾਇਦਾ ਜਿਹੜਾ ਚੱਠੇ ਨਨਹੇੜੇ ਪਿੰਡ ਦੇ ਲੋਕਾਂ ਨੂੰ ਹੋਇਆਗਾ। ਇਸ ਤੋਂ ਬਿਨਾਂ ਇੱਕ ਅਠਾਈ ਲੱਖ ਰੁਪਏ ਦੀ ਲਾਗਤ ਦੇ ਨਾਲ ਪਿੰਡ ਦੀ ਜਿਹੜੀ ਪੰਚਾਇਤ ਮੰਡੀ ਆ, ਜਿਹੜੀ ਮਾ- ਅ, ਮੰਡੀ ਆ, ਉਹਦੇ ਸ਼ੈੱਡ ਦਾ ਕੰਮ ਚੱਲ ਰਿਹਾ ਹੈਗਾ ਔਰ ਗਲੀਆਂ ਨਾਲੀਆਂ ਦੇ ਕੰਮ ਜਿਹੜੇ ਮੁਕੰਮਲ ਹੋਏ ਨੇ ਉਹ। ਔਰ ਇਸ ਤੋਂ ਬਿਨਾਂ ਅੱਜ ਵੀਹ ਲੱਖ ਰੁਪਇਆ ਹੋਰ ਜਿਹੜਾ ਆਪਾਂ ਸਰਪੰਚ ਸਾਹਿਬ ਨੂੰ ਦਿੱਤਾ ਗਿਆ ਤਾਂ ਕਿ ਪਿੰਡ ਦੀਆਂ ਜਿਹੜੀਆਂ ਰਹਿੰਦੀਆਂ ਗਲੀਆਂ ਨੇ, ਉਹਨਾਂ ਦਾ ਕੰਮ ਵੀ ਪੂਰਾ ਕਰ ਸਕਣ। ਔਰ ਆਉਣ ਵਾਲੇ ਸਮੇਂ ਦੇ ਅੰਦਰ ਜਿਹੜੇ ਵੀ ਡਿਮਾਂਡ, ਮੰਗ ਪੱਤਰ ਜਿਹੜਾ ਵੀ ਆਉਂਦਾਗਾ ਸਾਨੂੰ ਚੱਠੇ ਨਨਹੇੜੇ ਵੱਲੋਂ, ਉਹ ਸਾਰੀਆਂ ਅਸੀਂ ਮੰਗਾਂ ਪੂਰੀਆਂ ਕਰਾਂਗੇ ਤਾਂ ਕਿ ਜਿਹੜਾ ਪਿੰਡ ਦਾ ਨਿਰੰਤਰ ਵਿਕਾਸ ਆ, ਉਹ ਜਾਰੀ ਰਹੇ।
ਸਰ, ਇੱਕ ਖੜਿਆਲ ਤੋਂ ਲੈ ਕੇ ਚੱਠੇ ਨਨਹੇੜੇ ਨੂੰ ਰੋਡ ਆ ਰਿਹਾ, ਸਿੰਗਲ ਰੋਡ ਆ, ਅ, ਕਾਫੀ ਲੋਕਾਂ ਦੀ ਡਿਮਾਂਡ ਆ ਵੀ ਉਸ ਰੋਡ ਨੂੰ ਵੀ ਪੱਕਾ ਕੀਤਾ ਜਾਵੇ।
ਬਿਲਕੁਲ, ਪਹਿਲਾਂ ਰੋਡ ਮਹਿਲਾ ਚੌਂਕ ਤੋਂ ਲੈ ਕੇ ਖੜਿਆਲ ਤੱਕ ਬਣ ਚੁੱਕਿਆ ਹੈਗਾ। ਹੁਣ ਖੜਿਆਲ ਤੋਂ ਲੈ ਕੇ ਉਹ ਚੱਠਿਆਂ ਤੱਕ, ਚੱਠਿਆਂ ਤੋਂ ਲੈ ਕੇ ਅੱਗੇ ਸੰਗਤੀ ਵਾਲੇ ਤੱਕ ਜਾਊਗਾ। ਉਹਦੀ ਪ੍ਰਪੋਜ਼ਲ ਬਣੀ ਹੋਈ ਆ, ਬੜੀ ਜਲਦੀ ਉਹਦੇ ਤੇ ਵੀ ਕੰਮ ਸ਼ੁਰੂ ਹੋ ਜਾਊਗਾ।
ਫਾਇਰ ਬ੍ਰਿਗੇਡ ਦੀ ਮਸ਼ੀਨ ਜਿਹੜੀ ਹੈਗੀ ਸੀ, ਪਹਿਲਾਂ ਅੱਗ ਲੱਗੀ ਹੈ, ਵੀ, ਅਹ, ਪੂਰੀ ਇੱਥੇ ਹੈ ਨਹੀਂ ਦੇ ਵਿੱਚ ਬਾਕੀ।
ਦੜਵੇ।
ਬਿਲਕੁਲ, ਮੈਂ ਲਿਖ ਕੇ ਭੇਜਿਆ ਹੋਇਆ ਹੈਗਾ ਡਿਪਾਰਟਮੈਂਟ ਨੂੰ, ਅ, ਕਿਉਂਕਿ ਨੇੜੇ ਸਾਡੇ ਇੱਕ ਹੋਰ ਆ, ਉੱਥੇ ਉਹ ਅਵੇਲੇਬਲ ਆ ਗਈ, ਪਰ ਲੇਕਿਨ ਮੈਂ ਪੂਰੀ ਕੋਸ਼ਿਸ਼ ਕਰ ਰਿਹਾ ਕਿ ਉਹ ਜਲਦੀ ਜਿਹੜੀ ਆ ਫਾਇਰ ਬ੍ਰਿਗੇਡ ਉਹ ਆ ਜਾਵੇ।
ਸਰ, ਤੁਹਾਡੀ ਅਗਵਾਈ ਦੇ ਵਿੱਚ
ਚੀਮਾ ਸਾਹਿਬ, ਲੈਂਡ ਪੂਲਿੰਗ ਬਾਰੇ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ।
ਹੈ
ਲੈਂਡ ਪੂਲਿੰਗ ਬਾਰੇ ਕਿਸਾਨਾਂ ਨੂੰ ਕਿਉਂ ਨਹੀਂ ਸਮਝਾ ਪਾ ਰਹੀ ਪੰਜਾਬ ਸਰਕਾਰ? ਕਿੰਨੇ ਫਾਇਦੇ ਹੈ? ਸਰਕਾਰ ਗਿਣਾ ਰਹੀ ਹੈ ਪਰ ਕਿਸਾਨ ਨਹੀਂ ਮੰਨ ਰਿਹਾ ਫਾਇਦਾ।
ਦੇਖੋ, ਬੜਾ ਸਪਸ਼ਟ ਆ ਕਿ ਪੰਜਾਬ ਦੇ ਅੰਦਰ ਜਿਹੜਾ ਇਲੀਗਲ, ਗੈਰ ਕਾਨੂੰਨੀ ਕਲੋਨੀਆਂ ਦਾ ਕਹਿਰ ਜਾਰੀ ਸੀਗਾ, ਜਿਹਦੇ ਅੰਦਰ ਨਾ ਕੋਈ ਸੀਵਰੇਜ ਹੁੰਦਾ ਸੀ, ਨਾ ਕੋਈ ਛੋ- ਸੜਕ ਹੁੰਦੀ ਸੀ, ਨਾ ਕੋਈ ਪਾਣੀ ਵਿਵਸਥਾ ਦੀ ਹੁੰਦੀ ਸੀ, ਉਹ ਸਾਰੀਆਂ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਇਆ ਤਾਂ ਕਿ ਜਿਹੜਾ ਵਿਕਾਸ ਆ, ਸ਼ਹਿਰੀਕਰਨ ਆ ਜਿਹੜਾ, ਉਹ ਅੱਛੇ ਤਰੀਕੇ ਦੇ ਨਾਲ ਹੋ ਸਕੇ। ਕਿਸਾਨ ਨੇ ਪਿਛਲੇ ਜੇ ਦਸ ਸਾਲ ਦੀ ਗੱਲ ਕਰੀਏ, ਪੰਜਾਬ ਦੇ ਕਿਸਾਨਾਂ ਨੇ ਤੀਹ ਹਜ਼ਾਰ ਏਕੜ ਜ਼ਮੀਨ ਜਿਹੜੀ ਆ, ਉਹ ਗੈਰ ਕਾਨੂੰਨੀ ਕਲੋਨੀਆਂ ਕੱਟਣ ਵਾਲੇ ਲੋਕ ਖਰੀਦ ਕੇ ਲੈ ਗਏ, ਜਿਨ੍ਹਾਂ ਨੇ ਬਹੁਤ ਸਸਤੇ ਭਾਅ ਦੇ ਉੱਤੋਂ ਕਿਸਾਨ ਦੀ ਐਕਸਪਲੋਇਟੇਸ਼ਨ ਕਰਕੇ ਉਹ ਜਿਹੜੀਆਂ ਅ, ਅ, ਜ਼ਮੀਨ ਖਰੀਦੀ ਆ। ਤਾਂ ਹੁਣ ਅਸੀਂ ਕਹਿ ਰਹੇ ਹਾਂ ਕਿ ਕਿਸਾਨ ਸਾਡੇ ਦਾ ਹਿੱਸੇਦਾਰ ਬਣੇ। ਅਸੀਂ ਕਿਸਾਨ ਨੂੰ ਜਦ ਤੱਕ ਉਹ ਡਿਵੈਲਪਮੈਂਟ ਨਹੀਂ ਹੁੰਦੀ, ਜਦ ਤੱਕ ਉਹ ਵਿਕਣ ਯੋਗ ਨਹੀਂ ਹੁੰਦੀ, ਉਦੋਂ ਤੱਕ ਜਿਹੜਾ ਅਸੀਂ ਉਹਨੂੰ ਮੁਆਵਜ਼ਾ ਵੀ ਦੇਵਾਂਗੇ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਰੁਪਏ ਤੱਕ, ਔਰ ਅੱਗੇ ਜਦੋਂ ਐਲਓਆਈ ਜਾਰੀ ਹੋਗੀ, ਉਸ ਤੋਂ ਬਾਅਦ ਦਸ ਪਰਸੈਂਟ ਦੇਵਾਂਗੇ। ਸੋ ਬਿਲਕੁਲ ਅਸੀਂ ਕੋਈ ਧੱਕਾ ਨਹੀਂ, ਕੋਈ ਕਿਸੇ ਨਾਲ ਸੀਨਾ ਜ਼ੋਰੀ ਨਹੀਂ, ਬਲਕਿ ਅਸੀਂ ਕਹਿ ਰਹੇ ਹਾਂ ਕਿ ਜਿਹਦਾ ਜਿਹਦਾ ਮਨ ਕਰਦਾ, ਜਿਹਦਾ ਦਿਲ ਕਰਦਾ ਕਿ ਮੈਂ ਇਸ ਅ, ਜਿਹੜੀ ਪਾਲਿਸੀ ਆ ਉਹ 'ਚ ਹਿੱਸੇਦਾਰ ਬਣਾਂ, ਉਹ ਬਣ ਜਾਵੇ। ਕਿਸੇ ਨਾਲ ਧੱਕਾ ਤਾਂ ਕੀਤੇ ਨਹੀਂ ਜਾ ਰਿਹਾ। ਇਹ ਤਾਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਉਹ ਜਾਣਬੁੱਝ ਕੇ ਰੌਲਾ ਪਾ ਰਹੀਆਂ ਨੇ। ਬਲਕਿ ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਉਸ ਸਮੇਂ ਲੈਂਡ ਪੂਲਿੰਗ ਪਾਲਿਸੀ ਮੋਹਾਲੀ ਚ ਲਾਗੂ ਸੀ। ਉਸ ਸਮੇਂ ਜਿਹੜਾ ਮੋਹਾਲੀ ਜਿਹੜਾ ਬਣਿਆ Eco City one, Eco City two, Eco City three, ਇਹ ਕਾਂਗਰਸ ਤੇ ਅਕਾਲੀ ਦਲ ਬੀਜੇਪੀ ਦੇ ਸਮੇਂ 'ਚ ਬਣਿਆ। ਪਰ ਲੇਕਿਨ ਹੁਣ ਲੋੜ ਜਿਹੜੀ ਆ ਉਹ ਬਹੁਤ ਜ਼ਿਆਦਾ ਵੱਧ ਗਈ ਹੈ ਔਰ ਸ਼ਹਿਰੀਕਰਨ ਜਿਹੜਾ ਉਹ ਤੇਜ਼ੀ ਦੇ ਨਾਲ ਹੋ ਰਿਹਾ ਪੰਜਾਬ ਦਾ।
ਅਰਬਨਾਈਜੇਸ਼ਨ ਜਿਹੜੀ ਪੰਜਾਬ ਦੀ ਤੇਜ਼ੀ ਨਾਲ ਹੋ ਰਹੀ ਹੈ, ਇਸ ਗੱਲ ਕਰਕੇ ਅਸੀਂ ਇਹ ਪਾਲਿਸੀ ਲੈ ਕੇ ਆਏ ਹਾਂ ਕਿ ਜਿਹਨੂੰ ਮਨਜ਼ੂਰ ਆ ਉਹ ਐਕਸੈਪਟ ਕਰ ਲੇ, ਜਿਹਨੂੰ ਨਹੀਂ ਮਨਜ਼ੂਰ ਉਹ ਨਾ ਆਵੇ। ਇਸ ਤਾਂ ਗੱਲ ਹੀ ਕੋਈ ਨਹੀਂ ਹੈਗੀ।
ਕਿਸਾਨ ਜਥੇਬੰਦੀਆਂ ਨਾਲ ਸਰ ਕੋਈ ਗੱਲਬਾਤ ਕਰੂਗੀ ਸਰਕਾਰ? ਕਿਸਾਨ ਜਥੇਬੰਦੀਆਂ ਕੁਝ ਵਿਰੋਧ ਕਰ ਰਹੀਆਂ ਨੇ।
ਬਿਲਕੁਲ ਬਿਲਕੁਲ, ਜਿਹੜੀ ਵੀ ਕਿਸਾਨ ਜਥੇਬੰਦੀ ਗੱਲਬਾਤ ਕਰਨੀ ਚਾਹੁੰਦੀ ਆ, ਉਹਨੂੰ ਬਿਲਕੁਲ ਖੁੱਲਾ ਸੱਦਾ ਗਾ।
ਚੀਮਾ ਸਾਹਿਬ, ਇਲੀਗਲ ਕਲੋਨੀਆਂ ਦੀ ਗੱਲ ਕੀਤੀ ਆ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਊ ਸਰਕਾਰ ਵੱਲੋਂ?
ਚੀਮਾ ਸਾਹਿਬ, ਸੁਖਪਾਲ ਖਹਿਰਾ ਜੀ ਨੇ ਪੀਸੀ ਕੀਤੀ।
ਬਿਲਕੁਲ, ਅਸੀਂ ਉਹਨਾਂ ਦੇ ਜਿਹੜੇ ਲਾਇਸੈਂਸ ਨੇਗੇ, ਉਹਨਾਂ ਦੇ ਜਿਹੜੇ ਵੀ ਬੰਦੇ ਨੇ, ਉਹਨਾਂ ਦੇ ਰੱਦ ਕਰ ਰਹੇ ਹਾਂ ਕਿ ਬਲਕਿ ਉੱਥੇ ਆਪਦੇ ਆਪ ਪਨਿਸ਼ਮੈਂਟ ਮਿਲ ਰਹੀ ਹੈ ਕਿ ਉੱਥੇ ਨਾ ਤਾਂ ਕੋਈ ਪਾਣੀ ਆ, ਨਾ ਕੋਈ ਸੀਵਰੇਜ ਆ। ਹੁਣ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਅਸੀਂ ਗੈਰ ਕਾਨੂੰਨੀ ਕਲੋਨੀ 'ਚ ਘਰ ਪਾ ਲਿਆ, ਗਲਤ ਹੋ ਗਿਆ। ਸੋ ਲੋਕਾਂ ਨੂੰ ਗੁੰਮਰਾਹ ਕਰਦੇ ਨੇਗੇ। ਸੋ ਅਸੀਂ ਉਹ ਗੁੰਮਰਾਹ ਕੁਨ ਜਿਹੜਾ ਪ੍ਰਚਾਰ ਆ, ਉਹ ਹੁਣ ਵੀ ਜਾਰੀ ਆ, ਉਹ ਤੋਂ ਅਸੀਂ ਲੋਕਾਂ ਨੂੰ ਬਚਾ ਰਹੇ ਹਾਂ।
ਸਰ, ਤੁਹਾਡੀ ਅਗਵਾਈ ਦੇ ਵਿੱਚ ਆਰਥਿਕ ਹਾਲਤ ਬੜੇ ਸੁਧਰ ਰਹੇ
ਚੀਮਾ ਸਾਹਿਬ, ਸੁਖਪਾਲ ਖਹਿਰਾ ਨੇ ਅੱਜ ਪੀਸੀ
ਹੈ
ਨੇ ਜੀ। ਤੁਹਾਡੀ ਅਗਵਾਈ ਦੇ ਵਿੱਚ ਜੀ ਆਰਥਿਕ ਹਾਲਤ ਸੁਧਰ ਰਹੇ ਨੇ। ਇੱਕ ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣ ਦੀ ਕੀ ਕਪੈਸਿਟੀ ਚ ਹੈਗੀ ਸਰਕਾਰ?
ਦੇਖੋ, ਪਿਛਲੇ ਪਿਛਲੇ ਤਿੰਨ ਸਾਲਾਂ ਦਾ ਮੁਕਾਬਲਾ ਜੇ ਕਾਂਗਰਸ ਪਾਰਟੀ ਦੇ ਪੰਜ ਸਾਲਾਂ ਨਾਲ ਕਰੀਏ ਤਾਂ ਅਸੀਂ ਤਿੰਨ ਸਾਲਾਂ 'ਚ ਜਿੰਨੀ ਕਮਾਈ ਕੀਤੀ ਆ, ਕਾਂਗਰਸ ਪਾਰਟੀ ਨੇ ਉਨੀ ਕਮਾਈ ਪੰਜ ਸਾਲਾਂ 'ਚ ਨਹੀਂ ਕੀਤੀ। ਉਸ ਤੋਂ ਬਾਅਦ ਕਮਾਈ ਜਿਹੜੀ ਆ ਪੰਜਾਬ ਦੇ ਖਜ਼ਾਨੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੋਈ ਆ। ਸੋ ਸਰਕਾਰ ਇਮਾਨਦਾਰੀ ਦੇ ਨਾਲ ਕੰਮ ਕਰ ਰਹੀ ਆ ਔਰ ਲੋਕ ਇਮਾਨਦਾਰੀ ਦਾ ਟੈਕਸ ਦੇ ਰਹੇ ਨੇ ਔਰ ਲੋਕ ਸਾਥ ਸਾਥ ਦੇ ਰਹੇ ਨੇ। ਪੋਲੀਟੀਕਲ ਪਾਰਟੀਆਂ ਆਪਣਾ ਰੌਲਾ ਪਾਉਂਦੀਆਂ ਨੇ, ਪਾਉਂਦੀਆਂ ਰਹਿਣ, ਪਰ ਲੇਕਿਨ ਸਾਡੀ ਇੱਕੋ ਹੀ ਗਰੰਟੀ ਰਹਿੰਦੀ, ਉਹ ਵੀ ਜਲਦੀ ਪੂਰੀ ਕਰਾਂਗੇ।
ਸਰ, ਸੁਖਪਾਲ ਖਹਿਰਾ ਨੇ ਅੱਜ ਪੀਸੀ ਕੀਤੀ ਆਰਟੀਆਈ ਐਕਟਿਵਿਸਟ ਨੂੰ ਲੈ ਕੇ ਵੀ ਜਿਹੜੀ ਗੱਡੀ ਗੱਡੀਆਂ ਦੀ ਪੁਲਿਸ ਲਈ ਖਰੀਦ ਹੋਈ ਹੈ, ਵੀ ਉਹਦੀ ਉਹਦੇ ਵਿੱਚ ਸਿੰਗਲ ਟੈਂਡਰ ਪਾਇਆ ਗਿਆ, ਬਾਕੀਆਂ ਤੋਂ ਰੇਟ ਨਹੀਂ ਲਿੱਤੇ ਗਏ, ਜਿਸ ਦੇ ਵਿੱਚ ਕਰਪਸ਼ਨ ਹੋਈ ਹੈ ਤੇ ਅਸੀਂ ਈਡੀ ਤੇ ਸੀਬੀਆਈ।
ਦੇਖੋ, ਐਜ਼ ਪਰ ਪ੍ਰੋਕਿਉਰਮੈਂਟ ਐਕਟ, ਜਿਹੜਾ ਪ੍ਰੋਕਿਉਰਮੈਂਟ ਐਕਟ ਆ, ਪ੍ਰੋਕਿਉਰਮੈਂਟ ਰੂਲ ਨੇਗੇ, ਉਹ ਹਮੇਸ਼ਾ ਹੀ ਕੋਈ ਵੀ ਟੈਂਡਰ ਹੁੰਦਾ ਉਹਦੇ ਲਈ ਉਹ ਫੋਲੋ ਹੁੰਦੇ ਨੇਗੇ। ਬਲਕਿ ਜੇ ਹੁਣ ਸਰਪੰਚ ਸਾਹਿਬ ਆ, ਪੰਤਾਲੀ ਲੱਖ ਦਾ ਟੈਂਡਰ ਸੀਗਾ, ਜੇ ਪਹਿਲੀ ਵਾਰ ਟੈਂਡਰ ਦਿੰਦੇ ਇੱਕ ਬੰਦਾ ਆਉਂਦਾ, ਦੂਜੀ ਵਾਰ ਦਿੰਦੇ ਇੱਕ ਬੰਦਾ ਆਉਂਦਾ, ਤੀਜੀ ਵਾਰ ਦਿੰਦੇ ਇੱਕ ਬੰਦਾ ਆਉਂਦਾ, ਤਾਂ ਇਹਨਾਂ ਨੇ ਅੰਡਰ ਕੰਪਲਸ਼ਨ ਉਸੇ ਇੱਕ ਬੰਦੇ ਨੂੰ ਦੇਣਾ ਸੀ। ਇਹਨਾਂ ਦੀ ਉਹ ਰੂਲ ਕਹਿੰਦਾਗਾ, ਰੂਲ ਪਰਮਿਟ ਕਰਦਾ, ਜਦੋਂ ਕੋਈ ਤੀਜਾ ਬੰਦਾ ਆ ਹੀ ਨਹੀਂ ਰਿਹਾ, ਜਦੋਂ ਕੋਈ ਬਿੱਡ ਪਾ ਹੀ ਨਹੀਂ ਰਿਹਾ, ਤਾਂ ਇਸ ਗੱਲ ਕਰਕੇ ਉਹ ਪ੍ਰੋਕਿਉਰਮੈਂਟ ਦੇ ਰੂਲ ਜਿਹੜੇ ਫੋਲੋ ਕੀਤੇ ਗਏ ਨੇ। ਮੇਰੀ ਉਹਨਾਂ ਨੂੰ ਸਲਾਹ ਗਈ ਕਿ ਉਹ ਕਿਤਾਬਾਂ ਜਾਂ ਕਾਨੂੰਨ ਜਾਂ ਰੂਲ ਜਾਂ ਲਾ ਆਫ the land ਜਾਂ ਪ੍ਰੋਕਿਉਰਮੈਂਟ ਐਕਟ ਤੋਂ ਪੜ੍ਹ ਲਿਆ ਕਰਨ।
ਸਰ, ਉਹ ਕਹਿੰਦੇ ਓਐਸਡੀ ਦੇ ਸਵਾਲ ਕੀਤੇ ਵੀ ਦੋ ਗੱਡੀਆਂ ਲੈ ਕੇ ਆਏ।
ਮੈਂ ਕਹਿੰਦਾ ਪੜ੍ਹ ਲਿਆ ਕਰਨ, ਪਹਿਲਾਂ ਲਾ ਜਿਹੜਾ ਲਾ ਬਣਿਆ ਹੈ ਪ੍ਰੋਕਿਉਰਮੈਂਟ ਦਾ, ਪੜ੍ਹ ਲਿਆ ਕਰਨ।